ਬਾਬਾ ਦੀਪ ਸਿੰਘ ਸਾਹਿਬ ਜੀ ਨੇ ਜਦੋਂ ਸੁਣਿਆ, ਕਹਿੰਦੇ ਨੇ ਸ੍ਰੀ ਹਰਿਮੰਦਰ ਦਰਬਾਰ ਸਾਹਿਬ ਵਿਖੇ ਜਹਾਨ ਖਾਨ ਚੜ੍ਹ ਕੇ ਆ ਗਿਆ, ਤਾਲ ਨੂੰ ਪੂਰਨਾ ਆਰੰਭ ਕਰ ਦਿੱਤਾ, ਘੋੜਾ ਦੀ ਲਿੱਦ ਪਾ ਪਾ ਕੇ ਤਾਲ ਨੂੰ ਪੂਰਨਾ ਸ਼ੁਰੂ ਕਰ ਦਿੱਤਾ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸੁਣੀ ਇਹ ਗੱਲ, ਕਹਿੰਦੇ ਨੇ ਰੱਖੀਏ ਕਲਮ, ਚੁੱਕਿਆ ਅਠਾਰਾਂ ਸੇਰ ਦਾ ਖੰਡਾ, ਕਹਿਣ ਲੱਗਾ ਕੁੜੀਆਂ ਵਾਂਗ ਨਹੀਂ ਚਰਖੇ ਚਲਾਏ ਅਸੀਂ, ਅਸੀਂ ਚਰਖੜੀਆਂ ਦੇ ਉੱਤੇ ਚੜੇ ਹੋਏ ਆ, ਇਹ ਸੋਹਣੀ ਦਾ ਘੜਾ ਨਹੀਂ ਜਿਹੜਾ ਖੁਰ ਜਾਣਾ, ਅਸੀਂ ਉਬਲਦੀਆਂ ਦੇਗਾਂ ਵਿੱਚ ਕੜੇ ਹੋਏ ਆ, ਕੰਘੇ ਵਾਂਗ ਚਲਵਾ ਕੇ ਤਾਰੇ ਆਪਣਾ ਭਾਰਤ ਵਸਦੇ ਕੇਸਾਂ ਵਿੱਚ ਅੜੇ ਹੋਏ ਆ, ਜਿਨ੍ਹਾਂ ਸਕੂਲਾਂ ਵਿੱਚ ਸਿਰਾਂ ਦੀ ਫੀਸ ਲੱਗੇ ਅਸੀਂ ਉਹਨਾਂ ਸਕੂਲਾਂ ਵਿੱਚ ਪੜ੍ਹੇ ਹੋਏ ਆ। ਬਾਬਾ ਦੀਪ ਸਿੰਘ ਜੀ ਨੇ ਖਿੱਚ ਕੇ ਲਕੀਰ ਕਰਕੇ ਅਰਦਾਸਾਂ ਆਪਣੇ ਸੂਰਮਿਆਂ ਨੂੰ ਵੰਗਾਰ ਕੇ ਕਹਿਣ ਲੱਗੇ ਸਿਰ ਤਲੀ ਦੇ ਉੱਤੇ ਧਰ ਕੇ ਆਵੋ, ਜੇਕਰ ਜ਼ਾਲਮ ਦੇ ਨਾਲ ਲੜਨਾ ਏ ਸਿਰ ਤਲੀ ਦੇ ਉੱਤੇ ਰੱਖ ਕੇ ਆਓ, ਜੇਕਰ ਮੌਤ ਨੂੰ ਵਿਆਹੁਣਾ ਏ ਉਹ ਪਿੱਛੇ ਮੁੜ ਜਾਵੇ ਜਿਹਨੂੰ ਜਾਨ ਪਿਆਰੀ ਏ, ਉਹ ਅੱਗੇ ਆਵੇ ਜਿਹਨੂੰ ਧਰਮ ਪਿਆਰਾ ਏ। ਬਾਬਾ ਦੀਪ ਸਿੰਘ ਜੀ ਨੇ ਖਿੱਚ ਕੇ ਲਕੀਰ ਆਪਣੇ ਯੋਧਿਆਂ ਨੂੰ ਵੰਗਾਰ ਕੇ ਇਹ ਆਖਿਆ ਬਈ।
ਆਹ ਹੇ ਬਾਬਾ ਦੀਪ ਸਿੰਘ ਖਿੱਚ ਕੇ ਲਕੀਰ ਨੂੰ, ਬਾਬਾ ਦੀਪ ਸਿੰਘ ਖਿੱਚ ਕੇ ਲਕੀਰ ਨੂੰ, ਕਿਹਾ ਖਾਲਸਿਆਂ ਨੂੰ ਮੁਖ ਤੋਂ ਸੁਣਾ, ਸਿੰਘੋ ਪੰਥ ਤਾਈਂ ਖਤਰਾ ਹੋ ਗਿਆ, ਹੋ ਗਿਆ, ਪੰਥ ਤਾਈਂ ਖਤਰਾ ਹੋ ਗਿਆ। ਸਿੰਘੋ ਪੰਥ ਤਾਈਂ ਖਤਰਾ ਹੋ ਗਿਆ, ਲੋ ਧਰਮ ਨੂੰ ਸੂਰਿਓ ਬਚਾ। ਤੁਸੀਂ ਸਿੰਘ ਹੋ ਗੁਰੂ ਦਸ਼ਮੇਸ਼ ਦੇ, ਤੁਸੀਂ ਸਿੰਘ ਹੋ ਗੁਰੂ ਦਸ਼ਮੇਸ਼ ਦੇ, ਤੁਸੀਂ ਸਿੰਘ ਹੋ ਗੁਰੂ ਦਸ਼ਮੇਸ਼ ਦੇ, ਸਿੱਖੀ ਨਾਲ ਤੁਹਾਨੂੰ ਪਿਆਰ ਹੈ। ਜੂਝ ਮਰਨਾ ਤੁਸਾਂ ਨੇ ਸਦਾ ਸਿੱਖਿਆ, ਹੋ ਸਿੱਖਿਆ, ਮਰਨਾ ਤੁਸਾਂ ਨੇ ਸਦਾ ਸਿੱਖਿਆ।
ਜੂਝ ਮਰਨਾ ਤੁਸਾਂ ਨੇ ਸਦਾ ਤੁਹਾਨੂੰ ਧਰਮ ਉਡਾਂ ਦਾ। ਜਿੱਥੋਂ ਆਉਂਦੀ ਹੈ ਆਵਾਜ਼ ਸਤਨਾਮ ਦੀ, ਜਿੱਥੋਂ ਆਉਂਦੀ ਹੈ ਆਵਾਜ਼ ਸਤਨਾਮ ਦੀ, ਜਿੱਥੋਂ ਆਉਂਦੀ ਹੈ ਆਵਾਜ਼ ਸਤਨਾਮ ਦੀ, ਦਿੱਤਾ ਮੰਦਰ ਜਹਾਨ ਖਾਨੇ, ਉਹਨੇ ਮਿੱਟੀ ਪਾ ਕੇ ਪੂਰ ਦਿੱਤਾ ਤਾਲ ਹੈ, ਉਹਨੇ ਮਿੱਟੀ ਪਾ ਕੇ ਪੂਰ ਦਿੱਤਾ ਤਾਲ ਹੈ, ਉਹਨੇ ਮਿੱਟੀ ਪਾ ਕੇ ਪੂਰ ਦਿੱਤਾ ਤਾਲ ਹੈ। ਲਓ ਬਦਲਾ ਵੀ ਏ ਸੰਗ ਜਾ, ਲਓ ਬਦਲਾ ਵੀ ਏ ਸੰਗ ਜਾ, ਅਰਜ਼ਾਂ ਮੇਰੀਆਂ ਸਹੀ ਬਾਈ ਹੋ ਹੋ ਕਰਮਾਂ ਵਾਲਿਓ।